ਕਰਦੇ ਆ ਖਨੌਰੀ ਬਾਰਡਰ ਦੀਆਂ ਤਸਵੀਰਾਂ ਤੁਹਾਨੂੰ ਵਿਖਾਉਂਦੇ ਆ ਕਿ ਕੁਝ ਦੂਰੀ ਤੇ ਹੀ ਜਿਹੜਾ ਖਨੌਰੀ ਬਾਰਡਰ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਾਂ ਦੂਜੇ ਪਾਸੇ ਜੇ ਗੱਲ ਕੀਤੀ ਜਾਵੇ ਤਾਂ ਜਿਹੜਾ ਹਰਿਆਣਾ ਪੁਲਿਸ ਵੱਲੋਂ ਨੁਕਸਾਨ ਕੀਤਾ ਗਿਆ, ਤਸਵੀਰਾਂ ਦੇਖ ਸਕਦੇ ਹੋ ਕਿ ਗੱਡੀਆਂ ਦੇ ਜਿਹੜੇ ਸ਼ੀਸ਼ੇ ਆ ਚਕਨਾਚੂਰ ਕਰ ਦਿੱਤੇ ਗਏ ਆ, ਹਵਾ ਤੱਕ ਸਾਰਾ ਕੁਝ ਇਹਦੀ ਤੋੜ, ਟਾਇਰ ਵੀ ਪਾੜ ਦਿੱਤੇ ਗਏ। ਮੂਹਰਲੇ ਹਾਲਾਤ ਤੁਹਾਨੂੰ ਵਿਖਾ ਰਹੇ ਆ, ਕਿੰਨੀ ਖਸਤਾ ਹਾਲਤ ਗੱਡੀ ਦੀ ਕਰ ਦਿੱਤੀ ਗਈ ਹੈ। ਤੇ ਦੂਜੇ ਪਾਸੇ ਜੇ ਗੱਲ ਕਰੀਏ ਜਿਹੜੇ ਕਿਸਾਨ ਯੂਨੀਅਨ ਵੱਲੋਂ, ਦੂਜੇ ਪਾਸੇ ਦੀ ਗੱਲ ਕਰੀਏ ਤਾਂ ਇੱਕ ਤੁਹਾਨੂੰ ਜੀਪ ਦਿਖਾਣੀ ਚਾਹਾਂਗੇ ਜਿਹਦੇ ਵਿੱਚ ਸਾਰੇ ਸ਼ੀਸ਼ੇ ਇਹਦੇ ਟੋਟਲੀ ਭੰਨ ਦਿੱਤੇ ਗਏ ਹਨ ਤੇ ਦੂਜੇ ਪਾਸੇ ਟਾਇਰ ਪਾੜ ਗਏ ਹਨ। ਕਿ ਜੇ ਆਪਾਂ ਗੱਲ ਕਰੀਏ ਕਿ ਇਹ ਜਿਹੜਾ ਪੁਲਿਸ ਦਾ ਤਾਂ ਕੰਮ ਆਪਾਂ ਕਹਿ ਨਹੀਂ ਸਕਦੇ ਕਿ ਕੋਈ ਪੁਲਿਸ ਦਾ ਜਿਹੜਾ ਕੰਮ ਹੁੰਦਾ ਲੋਕਾਂ ਨੂੰ ਸੁਰੱਖਿਆ ਕਰਨਾ ਹੁੰਦਾ ਹੈ, ਜੇ ਉਹਨਾਂ ਦਾ ਕੋਈ ਆਰਡਰ ਨਹੀਂ ਮੰਨਦਾ ਤਾਂ ਉਹਨਾਂ ਨੂੰ ਬਲ ਨਾਲ ਪਿੱਛੇ ਕਰਨਾ ਹੁੰਦਾ ਹੈ, ਨਾ ਕਿ ਕਿਸੇ ਗੱਡੀਆਂ ਦਾ ਭੰਨਣਾ। ਸਾਡੇ ਨਾਲ ਕਿਸਾਨ ਆਗੂ ਵੀ ਵੀਰ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਤੇ ਦੂਜੇ ਪਾਸੇ ਜੇ ਗੱਲ ਕਰੀ ਜਾਵੇ ਤਾਂ ਅੱਜ ਹਰਿਆਣਾ ਪੁਲਿਸ ਵੱਲੋਂ ਗੋਲੀਆਂ ਵੀ ਚਲਾਈਆਂ ਗਈਆਂ, ਜਿਸ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਵੀ ਹੋ ਚੁੱਕੀ ਹੈ।
ਡੀਜ਼ਲ 50-50 ਲੀਟਰ ਡੀਜ਼ਲ ਰੋੜ ਗਿਆ, ਬੋਤਲਾਂ ਤੋੜ ਗਏ ਨੇ, ਟਰੈਕਟਰ ਦੇ ਟਾਇਰ ਪਾੜ ਗਏ।
ਤੁਸੀਂ ਦੇਖ ਸਕਦੇ ਹੋ ਤਸਵੀਰਾਂ ਆਪਣੇ ਆਪ ਦੇ ਵਿੱਚ ਬੋਲਦੀਆਂ ਨੇ ਕਿ ਜਿਹੜਾ ਇਹ ਨੁਕਸਾਨ ਹੈ ਕਿੰਨਾ ਹਰਿਆਣਾ ਪੁਲਿਸ ਵੱਲੋਂ ਕੀਤਾ ਜਾਵੇਗਾ।
ਨੂਣ ਪਾਇਆ, ਨੂਣ ਦੇਖੋ, ਆਹ ਦੇਖੋ, ਆਹ ਦੇਖੋ।
ਜੇ ਦੂਜੇ ਪਾਸੇ ਟੈਂਕੀ ਦੀ ਗੱਲ ਕੀਤੀ ਜਾਵੇ ਤਾਂ ਨਮਕ ਇਹਦੇ ਵਿੱਚ ਪਾ ਦਿੱਤਾ ਗਿਆ ਹੈ ਤਾਂ ਜੋ ਟਰੈਕਟਰ ਗਾਹਾਂ ਅੱਗੇ ਨਾ ਵਧੇ। ਅੱਗੇ ਤੁਹਾਨੂੰ ਹੋਰ ਤਸਵੀਰਾਂ ਵਿਖਾਉਂਦੇ ਹਾਂ।
ਕੱਪੜੇ ਚੱਕ ਕੇ ਲੈ ਗਏ ਸਾਡੇ, ਸਾਰੇ ਕੱਪੜੇ ਚੱਕ ਕੇ ਲੈ ਗਏ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਇੱਥੇ ਟਰਾਲੀ ਦੇ ਵਿੱਚ ਸਮਾਨ ਪਿਆ ਸੀਗਾ ਉਹ ਵੀ ਸਾਰਾ ਭੰਨ ਦਿੱਤਾ ਹੈ। ਸਾਡੇ ਨਾਲ ਕੁਝ ਕਿਸਾਨ ਵੀਰ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਕਿਸ ਤਰ੍ਹਾਂ ਦੇਖ ਰਹੇ ਹੋ ਭਾਜੀ ਇੰਨਾ ਲੱਖਾਂ ਦਾ ਨੁਕਸਾਨ ਜਿਹੜਾ ਹੋਇਆ?
ਇਹ ਬਹੁਤ ਭਾਰੀ ਸਾਡਾ ਨੁਕਸਾਨ ਕਰ ਗਏ ਨੇ ਜੀ। ਤਕਰੀਬਨ ਸਾਡੇ 20 ਤੋਂ 25 ਟਰੈਕਟਰ ਜਿਨ੍ਹਾਂ ਦੇ ਟਾਇਰ ਪਾੜ ਗਏ, ਡੀਜ਼ਲ ਤੋਂ ਸਾਰਾ ਕੱਢ ਗਏ ਆ, ਅੱਗ ਲਾਉਣ ਤੱਕ ਉਹ ਗਏ ਨੇ ਸਾਡੇ ਟਰੈਕਟਰ ਟਰਾਲੀਆਂ ਨੂੰ। ਸਾਡਾ ਸਮਾਨ ਟਰਾਲੀਆਂ ਦੇ ਵਿੱਚੋਂ ਕੱਢ ਕੱਢ ਕੇ, ਖਾਣ ਪੀਣ ਵਾਲਾ ਸਮਾਨ ਸਾਡਾ ਜਿਹੜਾ ਅਸੀਂ ਪ੍ਰਬੰਧ ਕਰਕੇ ਆਏ, ਖੰਡ ਤੱਕ ਸਾਡੀ ਵੇਖੋ ਜੀ, ਆ ਖੰਡ ਤੱਕ ਟੈਂਚੀਆਂ ਸਾਡੇ ਟਰੈਕਟਰਾਂ ਦੇ ਵਿੱਚ ਪਾ ਗਏ ਨੇ।
ਖੰਡ
ਇੰਨਾ ਨੁਕਸਾਨ ਭਾਰੀ ਕਰ ਗਏ ਨੇ ਕਿ ਇਹੋ ਜਿਹਾ ਕਦੀ ਕਿਸੇ ਨੇ ਕਰਿਆ ਨਹੀਂ ਸੀ। ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਨੁਕਸਾਨ ਕਦੀ ਦੇਖਿਆ ਨਹੀਂ ਜੀ।
ਇਹ
ਆਹ ਦੇਖ ਸਕਦੇ ਤੁਸੀਂ ਸਾਡਾ ਮੈਸੀ ਟਰੈਕ ਚਾਰ ਚਫੇਰੇ ਦੇਖ ਸਕਦੇ ਹੋ।
ਤੁਸੀਂ ਜੇ ਉਧਰ ਕੈਮਰਾ ਘੁਮਾ ਕੇ ਦੇਖ ਸਕਦੇ ਹੋ, ਸਿਵਲ ਵਰਦੀ 'ਚ ਨੇ ਸਾਰੇ, ਆਰਐਸਐਸ ਦੇ ਗੁੰਡੇ ਛੱਡੇ ਹੋਏ ਨੇ। ਆਰਮੀ ਪੁਲਿਸ ਵਾਲਾ ਕੋਈ ਇੰਨਾ ਨੁਕਸਾਨ ਨਹੀਂ ਕਰ ਸਕਦਾ ਹੈਗਾ।
ਤਾਂ ਉਹ ਆਪਾਂ ਕਹਿ ਸਕਦੇ ਕਿ ਉਹਨਾਂ ਦਾ ਜੇ ਪੁਲਿਸ ਦੀ ਡਿਊਟੀ ਲੱਗਿਆ, ਪੁਲਿਸ ਦੀ ਡਿਊਟੀ ਤੁਹਾਨੂੰ ਪਿੱਛੇ ਕਰਨਾ, ਨਾ ਕਿ ਸਮਾਨ।
ਪਿੱਛੇ ਕਰਨ ਦੀ ਆ ਸਿੱਧੀ ਆ।
ਇਹ ਕੰਮ ਕਰਨਾ ਤਾਂ ਨਹੀਂ, ਇੰਨਾ ਨੁਕਸਾਨ ਕਰਨਾ ਤਾਂ ਨਹੀਂ।
ਦੇਖੋ ਜੀ, ਦੇਖੋ ਜੀ,
ਕਦੇ ਦੇਖਿਆ ਵੀ ਕਿਸੇ ਪੰਜਾਬ ਪੁਲਿਸ ਨੇ ਕਿਸੇ ਨੇ ਇੰਨਾ ਨੁਕਸਾਨ ਕਰਿਆ, ਆਰਮੀ ਨੇ ਕਿਸੇ ਨੇ ਨੁਕਸਾਨ ਕਰਿਆ ਹੋਵੇ? ਉਹ ਵੀ ਆਪਣੀ ਧੀ ਪੁੱਤ ਨੇ ਨਾ।
ਪਰ ਇਹ ਗੁੰਡੇ ਛੱਡੇ ਹੋਏ ਨੇ, ਪਾਲੇ ਹੋਏ ਨੇ ਬੀਜੇਪੀ ਦੇ, ਆਰਐਸ ਦੇ ਬੰਦੇ ਨੇ, ਉਹ ਸਿਵਲ ਵਰਦੀ 'ਚ ਖੜੇ ਨੇ ਦੇਖੋ।
ਜੇ ਤੁਸੀਂ ਗੱਲ ਕਰੀਏ ਕਿ ਕਿੰਨੇ ਅੱਜ ਜਿਹੜੇ ਨੌਜਵਾਨਾਂ ਦੀ, ਕਿੰਨਿਆਂ ਦੀ ਡੈਥ ਹੋ ਚੁੱਕੀ ਹੈ, ਕਿੰਨੇ ਨੌਜਵਾਨ ਜ਼ਖਮੀ ਹੋਏ?
4 ਨੌਜਵਾਨਾਂ ਦੀ ਡੈਥ ਹੋ ਚੁੱਕੀ ਆ। ਕਮ ਸੇ ਕਮ 200 ਤੋਂ 250 ਬੱਚਾ ਜਿਹੜਾ ਮਤਲਬ ਜ਼ਖਮੀ ਹੋ ਚੁੱਕਾ। 7 ਤੋਂ 25 ਤੱਕ ਬੱਚੇ ਜਿਹੜੇ ਇਧਰੋਂ ਚੁੱਕ ਕੇ ਬੋਰੀਆਂ ਹੀ ਪਾ ਕੇ ਉਧਰ ਲੈ ਗਏ ਨੇ।
ਜਦੋਂ ਇਹ ਕਰਕੇ ਗਏ ਨੇ ਨਾ, ਮੁੰਡੇ ਕਹਿੰਦੇ ਨੇ ਜੀ ਆਪਣੇ ਨੌਜਵਾਨ ਕਹਿੰਦੇ ਜੈ ਸ਼੍ਰੀ ਰਾਮ ਦੇ ਨਾਅਰੇ ਲਾ ਕੇ ਫੇਰ ਭੰਨ ਕੇ ਗਏ ਨੇ ਆ ਸਾਰਾ ਕੁਝ, ਗੋਲੀਆਂ ਫੇਰ ਚਲਾਈ ਜੈ ਸ਼੍ਰੀ ਰਾਮ ਦੇ ਨਾਅਰੇ ਲਾ ਕੇ।
ਆਹ ਖੋਲ ਨੇ ਜਿਹੜੇ ਘੱਟੋ ਘੱਟ
ਆ ਦੇਖੋ,
ਆਹ ਦੇਖੋ ਜੀ, ਆਹ ਦੇਖੋ ਜੀ,
10-20 ਟਰੈਕਟਰ ਪਿੱਛੇ 12 ਬੋਰ ਦੇ ਖੋਲ ਮਿਲੇ ਆ ਸਾਨੂੰ।
ਦਿਖਾਓ, ਦਿਖਾ ਦਿਓ, ਦਿਖਾਓ, ਦਿਖਾਓ ਬਾਈ ਜੀ,
ਇਹ ਪਿੱਛੇ
ਦਿਖਾਓ ਦਿਖਾਓ।
ਕੋਈ ਨਹੀਂ, ਦਿਖਾਓ
12 ਬੋਰ ਦੇ ਲੱਗੇ ਆ। ਆ 12 ਬੋਰ ਲਿਖਿਆ ਪਿਆ।
ਵੀਰ ਜੀ, ਆ ਖੋਲ ਕੇ ਵਿਖਾਓ, ਕੋਈ ਲੈ ਚੱਲਿਆ ਤੁਹਾਡੇ ਕੋਲ ਹੀ ਆ।
ਇਹ ਲੋਕਤੰਤਰ ਹੈ ਜੀ, ਧਰਨਾ ਦੇ ਸਕਦੇ ਹੋ ਲੋਕਤੰਤਰ ਨਾਲ, ਪਰ ਇਹ ਨੁਕਸਾਨ ਆਏ ਹੋਊਗਾ, ਨੌਜਵਾਨ ਆਏ ਮਰਨਗੇ,
ਨਹੀਂ ਭਾਜੀ, ਦੇਖੋ, ਇਹ ਬਹੁਤ ਪਿੱਛੇ ਲੱਗੇ ਆ ਭਾਜੀ, ਸਾਨੂੰ ਉੱਥੋਂ ਖੋਲ ਮਿਲੇ ਆ ਬਹੁਤ ਪਿੱਛੇ।
ਲੱਤ ਤੋੜ ਕੇ ਨਾ ਜੀ, ਉਹਦੀ ਲੱਤ ਤੋੜ ਕੇ ਬੋਰੀ 'ਚ ਪਾ ਕੇ, ਨਵੇਂ ਗਾਉਂ ਦਾ ਮੁੰਡਾ ਹੈ, ਬੋਰੀ 'ਚ ਪਾ ਕੇ ਲੈ ਕੇ, ਲੱਤ ਉਹਦੀ ਤੋੜ ਕੇ, ਉਹਦੀ ਲੱਤ ਦੀ ਇੱਥੇ ਹੈ ਗਰਦਨ ਨਾਲ ਲੱਗੀ ਹੋਈ ਹੈ ਲੱਤ ਦੀ, ਆਪ ਦੇਖਿਆ ਇੱਥੇ, ਉਹਦੇ ਬੋਰੀ 'ਚ ਪਾ ਕੇ ਲੈ ਗਏ ਉਹਨੂੰ ਦੋ ਤਿੰਨ ਮੁੰਡਿਆਂ ਨੂੰ ਵਿਚਾਰੇ, ਬਹੁਤ ਬੁਰਾ ਹੀ ਹਾਲ ਆ। ਉਹ ਚੀਕਾਂ ਮਾਰੇ, ਉਹਦੀ ਲੱਤ ਤੋੜ ਕੇ ਬੋਰੀ 'ਚ ਮੁੱਠਾ ਪਾ ਕੇ ਉਹਨੂੰ ਦੋ ਜਣੇ ਲੈ ਗਏ। ਇੱਥੇ ਕਿੰਨੇ ਵੀ ਟਰੈਕਟਰ ਸੀ ਉਹਦੇ ਵਿੱਚ ਨਾ।
ਨਹੀਂ ਰਿਹਾ ਜੀ, ਕੋਈ ਵੀ ਮੀਡੀਆ ਦਿਖਾ ਨਹੀਂ ਰਿਹਾ, ਆਣ ਕੇ ਇੱਥੇ ਕੁਝ ਨਹੀਂ ਦੇਖ ਰਿਹਾ।
ਕੋਈ ਨਹੀਂ ਦਿਖਾ ਰਿਹਾ ਜੀ।
ਅਸੀਂ ਮਿੱਟੀ ਪਾ ਰਹੇ ਹਾਂ ਜਿੱਥੇ ਇਹਨੇ ਡੀਜ਼ਲ ਸਾਡਾ ਨੁਕਸਾਨ ਕਰਕੇ ਗਏ, ਅਸੀਂ ਮਿੱਟੀ ਪਾ ਕੇ ਆਪਣਾ ਇੱਥੇ ਦੇਖ ਰਹੇ ਹੋ ਜੀ, ਤੁਸੀਂ ਦਿਖਾ ਸਕਦੇ ਆਪਣਾ ਬਚਾਅ ਕਰ ਰਹੇ ਜੀ ਮਿੱਟੀ ਲਾ ਕੇ ਪਾ ਕੇ, ਕਿ ਉਹ ਅਥਰੂ ਗੈਸ ਸੁੱਟਦੇ ਨੇ ਜੀ ਉਧਰੋਂ ਤੇ ਨਾਲ ਅੱਗ ਲੱਗਣ ਦਾ ਖਤਰਾ, ਇਸ ਕਰਕੇ ਅਸੀਂ ਮਿੱਟੀ ਪਾ ਕੇ ਆਪਣਾ ਜਿਹੜਾ ਨੁਕਸਾਨ ਹੋਣ ਤੋਂ ਬਚਾ ਰਹੇ ਹਾਂ ਜੀ।
ਆਪਦਾ ਬਚਾਅ ਕਰਿਆ ਜੀ ਮਿੱਟੀ ਪਾ ਕੇ। ਉਹਨਾਂ ਨੇ
ਆਹ ਦੇਖ ਸਕਦੇ ਜੀ ਸਾਡਾ ਟਰੈਕਟਰ ਆ ਮੈਸੀ, ਉਹਦਾ ਸਾਰਾ ਹੀ ਨੁਕਸਾਨ ਕਰਕੇ ਟੋਟਲੀ ਜੀ। ਆਹ ਦੇਖ।
ਦੇ ਵਿੱਚ ਜਿਹੜਾ ਟਰੈਕਟਰ ਦੇ ਵਿੱਚੋਂ ਡੀਜ਼ਲ ਕੱਢਿਆ ਜਾ ਰਿਹਾ ਹੈ ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਹੋ ਸਕੇ, ਕਿਉਂਕਿ ਜਿਹੜਾ ਹਰਿਆਣਾ ਪੁਲਿਸ ਵੱਲੋਂ ਜਦੋਂ ਅੱਥਰੂ ਗੈਸ ਦੇ ਗੋਲੇ ਸਿੱਟੇ ਜਾਂਦੇ ਆ ਤਾਂ ਉਹ ਕੋਈ ਚਿੰਗਾਰੀ ਨਾ ਫੜ ਸਕੇ। ਕਿਸਾਨ ਵੀਰਾਂ ਵੱਲੋਂ ਇੱਥੇ ਮਿੱਟੀ ਸਿੱਟ ਕੇ ਜਿਹੜਾ ਡੀਜ਼ਲ ਡੁੱਲਿਆ ਹੈ ਉਸ ਨੂੰ ਕੰਟਰੋਲ ਕਰਿਆ ਜਾ ਰਿਹਾ ਕਿ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਸਕੇ। ਤਾਂ ਦੂਜੇ ਪਾਸੇ ਜੇ ਹਰਿਆਣਾ ਪੁਲਿਸ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਦਾ ਕਹਿਣਾ ਹੈ ਕਿ ਜਿਹੜਾ ਹਰਿਆਣਾ ਪੁਲਿਸ ਦਾ ਕੰਮ ਹੈ ਇਹ ਲੋਕਾਂ ਨੂੰ ਸੁਰੱਖਿਆ ਦੇਣਾ ਹੈ, ਜਾਂ ਅਸੀਂ ਕੋਈ ਉਲੰਘਣਾ ਕਰਦੇ ਹਾਂ ਤਾਂ ਸਾਨੂੰ ਪਿੱਛੇ ਧੱਕਣਾ, ਨਾ ਕਿ ਸਾਡੇ ਜਿਹੜੇ ਇੱਥੇ ਖੜੇ ਸਮਾਨ ਟਰੈਕਟਰ ਲੱਖਾਂ ਦਾ ਜਿਹੜਾ ਨੁਕਸਾਨ ਕਰ ਦਿੱਤਾ ਹੈ। ਇਹਨਾਂ ਦਾ ਆਖਣਾ ਹੈ ਵੀਰਾਂ ਵੱਲੋਂ ਖਨੌਰੀ ਦੇ ਬਾਰਡਰ ਵੱਲ ਕ੍ਰੋਸ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਧਰੋਂ ਹਰਿਆਣਾ ਪੁਲਿਸ ਨੇ ਲਾਠੀ ਚਾਰਜ ਕੀਤਾ ਗਿਆ ਤੇ ਨਾਲ ਜਿਹੜੇ ਇੱਥੇ ਟਰੈਕਟਰ ਟਰਾਲੀਆਂ ਖੜੇ ਸੀ, ਵੱਡੀਆਂ ਗੱਡੀਆਂ ਖੜੀਆਂ ਸੀ, ਉਹਨਾਂ ਦਾ ਨੁਕਸਾਨ ਤੋੜ ਭੰਨ ਕਰਕੇ ਗਏ ਆ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਇਹਦੇ ਟਰੈਕਟਰ ਟਰਾਲੀ ਖੜੇ ਸੀ ਉਹਨਾਂ ਦਾ ਡੀਜ਼ਲ ਡੁੱਲ ਚੁੱਕਿਆ ਸੀਗਾ, ਕਈ ਲੀਟਰਾਂ ਦੇ ਹਿਸਾਬ ਨਾਲ ਇੱਥੇ ਜਿਹੜਾ ਡੀਜ਼ਲ ਡੁੱਲਿਆ ਸੀ। ਹੁਣ ਉੱਥੇ ਕਿਸਾਨ ਵੀਰਾਂ ਵੱਲੋਂ ਮਿੱਟੀ ਉੱਤੇ ਪਾਈ ਜਾ ਰਹੀ ਹੈ ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਹੋ ਸਕੇ। ਬਾਕੀ ਜਾਣਕਾਰੀ ਸਾਡੇ ਨਾਲ ਕਿਸਾਨ ਵੀਰ ਵੀ ਮੌਜੂਦ ਆ, ਉਹਨਾਂ ਨਾਲ ਵੀ ਲੈਣੇ। ਭਾਜੀ, ਕਿੰਨਾ ਕੁ ਨੁਕਸਾਨ ਕਰਕੇ ਗਏ ਜਿਹੜੇ ਟਰੈਕਟਰ?
ਨੁਕਸਾਨ ਭਾਜੀ ਘੱਟੋ ਘੱਟ 50-60 ਟਰੈਕਟਰਾਂ ਦਾ ਨੁਕਸਾਨ ਆ, ਸਾਰਿਆਂ ਦਾ ਡੀਜ਼ਲ ਕੱਢਿਆ ਗਿਆ ਹੈਗਾ, ਭੰਨ ਤੋੜ ਪੂਰੀ ਕਰਕੇ ਗਏ ਨੇਗੇ।
ਇਹ ਕੋਈ ਇਹਨਾਂ ਦਾ ਆਪਣਾ ਇਹ ਜਿਹੜੇ ਸੀਆਰਪੀ ਦੇ ਜਾਂ ਆਰਮੀ ਦੇ ਜਵਾਨ ਇਹਨਾਂ ਵੱਲੋਂ ਨਹੀਂ, ਵਿੱਚ ਆਰਐਸਐਸ ਦੇ ਬੰਦੇ ਨੇਗੇ ਜਿਹੜੇ ਇਸ ਤਰ੍ਹਾਂ ਅਣਸੁਖਾਵੀ ਘਟਨਾ ਉਹ ਕਰਕੇ ਉਹਨੂੰ ਦੇ ਅੰਜਾਮ ਦੇ ਕੇ ਗਏ ਨੇਗੇ।
ਜੇ ਆਪਾਂ ਪੁਲਿਸ ਦੀ ਗੱਲ ਕਰੀਏ, ਪੁਲਿਸ ਦਾ ਕੰਮ ਹੁੰਦਾ ਲੋਕਾਂ ਨੂੰ ਥਤੇੜਨਾ ਨਾ।
ਪੁਲਿਸ ਦਾ ਕੰਮ ਹੁੰਦਾ ਲੋਕਾਂ ਨੂੰ ਸੁਰੱਖਿਆ ਦੇਣੀ, ਆਰਐਸਐਸ ਦਾ ਕੰਮ ਹੈ ਇਹਨਾਂ ਦਾ ਟਰੈਕਟਰਾਂ ਨੂੰ ਭੰਨ ਭੰਨ ਤੋੜ ਕਰਨੀ, ਡੀਜ਼ਲ ਕੱਢਿਆ ਉਹਨਾਂ ਦਾ। ਕਿਸੇ ਵੀ ਟਰੈਕਟਰ ਦਾ ਐਸਾ ਉਹ ਨਹੀਂ ਹੈਗਾ ਜਿਹੜਾ ਕੋਈ ਨਾ ਭੰਨ ਤੋੜ ਹੋਈ ਹੋਵੇ। ਘੱਟੋ ਘੱਟ 50-60 ਟਰੈਕਟਰ ਨੇ, 10-12 ਗੱਡੀਆਂ ਨੇ ਜਿਹੜੇ ਬਿਲਕੁਲ ਭੰਨ ਚੁੱਕ ਦਿੱਤੀਆਂ ਨੇ ਜੀ। ਹਾਂਜੀ।
ਜੀ, ਤੁਸੀਂ ਸੁਣਿਆ ਕਿ ਇਹਨਾਂ ਦਾ ਆਖਣਾ ਹੈ ਕਿ ਵਿੱਚ ਆਰਐਸਐਸ ਦਾ ਇਹ ਕੰਮ ਹੋ ਸਕਦਾ, ਕਿਉਂਕਿ ਜਿਹੜਾ ਪੁਲਿਸ ਦਾ ਕੰਮ ਹੁੰਦਾ ਲੋਕਾਂ ਨੂੰ ਸੁਰੱਖਿਆ ਦੇਣਾ ਹੁੰਦਾ। ਸਾਡੇ ਨਾਲ ਕਿਸਾਨ ਵੀਰ ਹੋਰ ਵੀ ਮੌਜੂਦ ਹੈ। ਕਿਸ ਤਰ੍ਹਾਂ ਦੇਖ ਰਹੇ ਹੋ ਭਾਜੀ ਕਿ ਜੇ ਆਪਾਂ ਗੱਲ ਕਰੀਏ ਕਿ ਪੁਲਿਸ ਦਾ ਕੰਮ ਹੁੰਦਾ ਲੋਕਾਂ ਨੂੰ ਬਾਰਡਰ ਤੋਂ ਪਿੱਛੇ ਕਰਨ, ਨਾ ਕਿ ਇਹ ਜਿਹੜੇ ਟਰੈਕਟਰ ਟਰਾਲੀ ਖੜੇ ਉਹਨਾਂ ਨੂੰ ਭੰਨਣਾ?
ਬਹੁਤ ਜ਼ਿਆਦਾ ਨੁਕਸਾਨ ਕੀਤਾ ਜੀ, ਬਹੁਤ ਜ਼ਿਆਦਾ ਧੱਕਾ ਕਰ ਰਹੀ ਹੈ ਇਹ ਸਰਕਾਰ, ਕਿਉਂਕਿ ਡੀਜ਼ਲ ਸਾਰੇ ਟਰੈਕਟਰਾਂ ਡੋਲਤਾ ਇਹਨਾਂ ਨੇ। ਹੁਣ ਅਸੀਂ ਬੇਨਤੀ ਕਰ ਰਹੇ ਹਾਂ ਵੀ ਬਾਈ ਪਿੱਛੇ ਰੁਕ ਜਾਓ ਮਾੜਾ ਜਿਹਾ, ਵੀ ਇਹ ਤੇ ਮਿੱਟੀ ਪਾ ਦਈਏ, ਜੇ ਕੋਈ ਫੇਰ ਪਟਾਕਾ ਚੱਲ ਗਿਆ ਤਾਂ ਇਹ ਸਾਰੇ ਟਰੈਕਟਰਾਂ ਦਾ ਲੱਗ ਲੱਗ ਕੇ ਨੁਕਸਾਨ ਬਹੁਤ ਹੋ ਸਕਦਾ। ਪਹਿਲਾਂ ਹੀ ਨੁਕਸਾਨ ਬਹੁਤ ਕਰਤਾ ਇਹਨਾਂ ਨੇ, ਟਰੈਕਟਰ ਭੰਨਤੇ, ਕਾਰਾਂ ਭੰਨਤੀਆਂ, ਮੋਟਰਸਾਈਕਲ ਭੰਨਤੇ ਇਹਨਾਂ ਨੇ। ਜਿਹੜੇ ਬੰਦਿਆਂ ਸਾਡੇ ਦੋ ਤਿੰਨਾਂ ਦਾ ਨੁਕਸਾਨ ਹੋ ਗਿਆ, ਜਿਨ੍ਹਾਂ ਦੀ ਮੌਤ ਹੀ ਹੋ ਗਈ, ਜਿਨ੍ਹਾਂ ਦੇ ਸੱਟਾਂ ਲੱਗ ਗਈਆਂ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਨੁਕਸਾਨ ਕੀਤਾ। ਵੀਰ ਜੀ, ਰਿਕੁਐਸਟ ਆ, ਬੇਨਤੀ ਹੈ, ਪਿੱਛੇ ਰੁਕ ਜਾਓ ਮਾੜਾ ਜਿਹਾ ਵੀ। ਬਹੁਤ ਜ਼ਿਆਦਾ ਨੁਕਸਾਨ ਕੀਤਾ ਜੀ, ਬਹੁਤ ਜ਼ਿਆਦਾ। ਪੁਲਿਸ ਦਾ ਕੰਮ ਹੁੰਦਾ ਲੋਕਾਂ ਦੀ ਸੇਫਟੀ ਕਰਨਾ, ਲੋਕਾਂ ਦੀ ਰੱਖਿਆ ਕਰਨਾ, ਪਰ ਇਹ ਰੱਖਿਆ ਨਹੀਂ ਕੀਤੀ ਇਹਨਾਂ ਨੇ, ਤਾਂ ਨੁਕਸਾਨ ਕੀਤਾ ਜੀ ਲੋਕਾਂ ਦਾ, ਯਾਨੀ ਕਿ ਬਹੁਤ ਜ਼ਿਆਦਾ ਨੁਕਸਾਨ ਕਰਤਾ ਇਹਨਾਂ ਨੇ।
ਇਹ ਸਨ ਸਾਡਾ ਕਿਸਾਨ ਵੀ। ਤੇ ਦੂਜੇ ਪਾਸੇ ਤੁਹਾਨੂੰ ਤਸਵੀਰਾਂ ਵਿਖਾਈਏ ਤਾਂ ਜਿਹੜੇ ਇੱਥੇ ਕਿਸਾਨ ਵੀਰ ਹਨ ਉੱਥੇ ਬੈਠ ਚੁੱਕੇ ਹਨ, ਨਗਰ ਜਿਹੜਾ ਕੀਰਤਨ ਹੈ ਉਹ ਸ਼ੁਰੂ ਕਰ ਦਿੱਤਾ ਗਿਆ ਹੈ। ਦੂਜੇ ਪਾਸੇ ਦੀਆਂ ਤਸਵੀਰਾਂ ਵਿਖਾਉਂਦੇ ਹਾਂ ਕਿ ਜਿਹੜੇ ਕਿਸਾਨ ਵੀਰ ਇੱਥੇ ਧਰਨੇ ਤੇ ਆਏ ਸੀ, ਹੁਣ ਉਹਨਾਂ ਨੇ ਨਾਮ ਜਪਣਾ ਸ਼ੁਰੂ ਕਰ ਦਿੱਤਾ ਹੈ ਕਿ ਜੇ ਆਪਾਂ ਕਹਿ ਸਕਦੇ ਹਾਂ ਸਤਨਾਮ ਦੇ ਜਿਹੜੇ ਕਿ ਜਿਹੜੀ ਸੰਗਤ ਹੈ ਉਹ ਹੁਣ ਜਿਹੜੀ ਬਾਰਡਰ ਤੋਂ ਦੂਜੇ ਪਾਸੇ ਕਿਸਾਨ ਵੀਰਾਂ ਨੇ ਮੀਟਿੰਗ ਲਈ ਸੱਦੀ ਹੈ ਤੇ ਕੁਝ ਕਿਸਾਨ ਜਿਹੜੇ ਵੀਰ ਨੇ ਇੱਥੇ ਬੈਠ ਕੇ ਨਾਮ ਜਪ ਰਹੇ ਹਨ, ਕੀਰਤਨ ਆਪਾਂ ਕਹਿ ਸਕਦੇ ਕਿ ਇੱਥੇ।